ਇਹ ਇੱਕ ਨਵੀਂ ਸਕੀਮ ਜਿਹੜੀ ਸਿਹਤ ਬੀਮਾ ਯੋਜਨਾ ਤਹਿਤ ਜਿਹੜੀ ਭਗਵੰਤ ਮਾਨ ਨੇ ਬਹੁਤ ਹਰਲ ਹਰਲ ਕਰਦੇ, ਰੌਲਾ ਰੱਪਾ ਪਾ ਕੇ ਸ਼ੁਰੂ ਕਰਾਈ ਸੀ ਵੀ ਇਹ ਇਲਾਜ ਦੀ ਜਿਹੜੀ ਸਕੀਮ ਆ, ਇਹਦੇ ਵਿੱਚ ਇਹਨਾਂ ਨੇ ਜਿਹੜਾ ਪਰਚੀ ਸਿਸਟਮ ਸ਼ੁਰੂ ਕੀਤਾ ਵੀ ਜਿਹੜਾ ਇਹਨਾਂ ਦੀ ਪਾਰਟੀ ਦਾ ਪਰਚੀ ਵਾਲਾ ਬੰਦਾ ਹੋਊਗਾ, ਜਿਹੜਾ ਬੰਦਾ ਅਹ, ਆਮ ਪਾਰਟੀ ਚੋਂ ਇਹ ਡਿਸਾਈਡ ਕਰੂਗਾ ਵੀ ਕਿੱਥੇ ਉਹ ਸਕੀਮ ਲਾਗੂ ਹੋਣੀ ਆ, ਕਿੱਥੇ ਉਹ ਨਹੀਂ ਲਾਗੂ ਹੋਣੀ। ਇੱਕ ਤਾਂ ਇਹ ਕਾਨੂੰਨੀ ਗਲਤ ਵੀ ਆ ਔਰ ਇਹਨਾਂ ਕੋਲ ਕੋਈ ਹੱਕ ਨਹੀਂ ਆ ਇਹੋ ਜੀ ਕੋਈ ਅਹ, ਬੰਦਿਆਂ ਨੂੰ ਇਸ ਤਰੀਕੇ ਨਾਲ ਸਰਕਾਰੀ ਸਕੀਮਾਂ ਤੋਂ ਪਾਸੇ ਰੱਖਣ ਦਾ। ਇਹ ਸਿਰਫ ਇੱਕ ਇਹਨਾਂ ਦਾ ਹਥਕੰਡਾ ਅਪਣਾਇਆ ਜਾ ਰਿਹਾ ਵੀ ਇੱਕ ਤਰ੍ਹਾਂ ਦਾ ਲੋ- ਗਰੀਬ ਬੰਦੇ ਨੂੰ, ਆਮ ਬੰਦੇ ਦੇ ਉੱਤੇ ਅਸੀਂ ਭਾਰ ਪਾ ਸਕੀਏ ਔਰ ਅਸੀਂ ਅਹ, ਮਤਲਬ ਇਸ ਤਰੀਕੇ ਦੇ ਨਾਲ ਅਹ, ਇੱਕ ਵੋਟਾਂ ਦੀ ਜਿਹੜੀ ਰਾਜਨੀਤੀ ਆ, ਜਿਹੜੀ ਇੱਕ ਲੋਕਾਂ ਦੇ ਉੱਤੇ ਭਾਰੀ ਦੇ ਤੇਰਾ ਅਸੀਂ ਕੰਮ ਕਰਾਤਾ। ਇਹ ਕੰਮ ਜਿਹੜੀ ਲਾ- ਸਕੀਮ ਲਾਗੂ ਹੋਣੀ ਆ, ਇਹ ਸਾਰੇ ਪੰਜਾਬ 'ਚ ਹੀ ਲਾਗੂ ਹੋਣੀ ਆ। ਇਹ ਜਿਹੜੀ ਸਕੀਮ ਆ, ਇਹਦੇ ਵਿੱਚ ਕੋਈ ਅਹ, ਹੇਰ ਫੇਰ ਨਹੀਂ ਹੋ ਸਕਦਾ, ਇਹਦੇ ਵਿੱਚ ਕੋਈ ਵਿਤਕਰਾ ਨਹੀਂ ਹੋ ਸਕਦਾ। ਜਿਹੜੇ ਇਹ ਪਰਚੀਆਂ ਲੈ ਕੇ ਆ ਸਕੀਮਾਂ ਨੂੰ ਇਹ ਕਰਦੇ ਪਏ ਆ, ਇਹ ਸਿਰਫ ਤੁਹਾਨੂੰ ਡਰਾ ਰਹੇ ਆ, ਇਹ ਸਿਰਫ ਆਪਣੀ ਵੋਟਾਂ ਪੱਕੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹ ਸਿਰਫ ਇੱਕ ਕੰਮ ਕਰਦੇ ਪਏ ਆ ਵੀ ਜਿਹੜੀ ਇਹਨਾਂ ਦੀ ਸਾਢੇ ਚਾਰ ਸਾਲ ਦਾ ਦੀ ਕਾਰਗੁਜ਼ਾਰੀ ਆ, ਜੋ ਕਿ ਇਹਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਵਾਪਸ ਤੋਰਨਾ, ਇਹ ਕੋਈ ਨਾ ਕੋਈ ਹਥਕੰਡਾ ਅਪਣਾ ਕੇ ਆਮ ਭੋਲੀ ਭਾਲੀ ਜਨਤਾ ਨੂੰ, ਗਰੀਬਾਂ ਨੂੰ ਅ, ਆਪਣਾ ਇਸ ਤਰੀਕੇ ਨਾਲ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਵੀ ਤੇਰੀ ਪਰਚੀ ਅਸੀਂ ਆਮ ਆਦਮੀ ਪਾਰਟੀ ਨੇ ਬਣਾਤੀ। ਇਹ ਸਕੀਮ ਜਿਹੜੀ ਆ ਸਾਰਿਆਂ ਤੇ ਲਾਗੂ ਆ। ਇਹ ਸਕੀਮ ਜਿਹੜੀ ਆ ਹਰ ਉਸ ਬੰਦੇ ਦੇ ਉੱਤੇ ਆ ਜਿਹੜਾ ਪੰਜਾਬ ਦਾ ਵਾਸੀ ਆ, ਜਿਹਦੇ ਕੋਲ ਆਧਾਰ ਕਾਰਡ ਹੈਗਾ ਵਾ, ਜਿਹੜਾ ਪੰਜਾਬ ਦੇ ਵਿੱਚ ਅੱਜ ਦੇ ਸਮੇਂ 'ਚ ਸਹੂਲਤ ਇਹ ਲੈਣਾ ਚਾਹੁੰਦਾ ਵਾ। ਉਹਨੂੰ ਇਹਨਾਂ ਦੀਆਂ ਪਰਚੀਆਂ ਦੇ ਉੱਤੇ ਭਰੋਸਾ ਨਾ ਕਰਿਓ। ਅਸੀਂ ਇਹਦੇ ਬਾਰੇ ਜਲਦ ਕੋਰਟ ਦਾ ਦਰਵਾਜ਼ਾ ਵੀ ਖੜਖੜਾਵਾਂਗੇ ਔਰ ਨਾਲ ਦੇ ਨਾਲ ਇਹ ਵੀ ਦੇਖਾਂਗੇ ਵੀ ਇਹੋ ਜੀ ਜਿਹੜੀਆਂ ਅਹ, ਢਕੋਸਲੇਬਾਜ਼ੀ ਆ, ਡਰਾਮੇਬਾਜ਼ੀ ਆ, ਜਿਹੜੀ ਆਪਣੇ ਡਾਟਾ ਇਕੱਠਾ ਕਰਨ ਦਾ ਕੰਮ ਆ ਜਿਹੜਾ ਇਹਨਾਂ ਦਾ ਵੀ ਸਾਰੇ ਪਿੰਡਾਂ ਦਾ ਡਾਟਾ ਲੈ ਲੈਣਾ ਤਾਂ ਕਿ ਫਿਰ ਫੋਨਾਂ ਦੇ ਰਾਹੀਂ ਆਪਣਾ ਪ੍ਰਚਾਰ ਦਾ ਸਾਧਨ ਬਣਾ ਲੈਣਾ, ਉਹਨਾਂ ਨੂੰ ਸਾਰੀਆਂ ਪਰਚੀਆਂ ਲੈ ਲੈ ਕੇ ਉਹਨਾਂ ਤੱਕ ਆਪਣੀਆਂ ਜਿਹੜਾ WhatsApp ਤੇ ਝੂਠਾ ਪ੍ਰਚਾਰ ਕਰਦੇ ਆ, ਜਿਹੜੀਆਂ ਝੂਠੀਆਂ ਸਕੀਮਾਂ ਦੱਸਦੇ ਆ ਜਾਂ ਜਿਹੜੀਆਂ ਇਹੋ ਜਿਹੀਆਂ ਅਹ, ਮਤਲਬ ਭਟਕਾਉਣ ਵਾਲੀਆਂ ਗੱਲਾਂ ਵਾ, ਕਿਸੇ ਉਲਟ ਭੰਡ ਪ੍ਰਚਾਰ ਕਰਨ ਵਾਲੀਆਂ ਗੱਲਾਂ, ਉਹ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਤੁਹਾਡੇ ਨੰਬਰ ਦੇ ਦੇਣਗੇ ਔਰ ਉਹ ਨੰਬਰਾਂ ਦੇ ਰਾਹੀਂ ਆਪਣਾ ਪ੍ਰਚਾਰ ਕਰਨਗੇ ਔਰ ਇਹ ਸਾਰਾ ਸਿਸਟਮ ਜਿਹੜਾ ਵਾ ਇਹ ਬਣਾਉਣ ਦੀ ਇਹਨਾਂ ਦੀ ਕੋਸ਼ਿਸ਼ ਆ। ਉਹ ਪਰਚੀ ਸਿਸਟਮ ਜਿਹੜਾ ਵਾ ਉਹ ਸਿਰਫ ਤੁਹਾਡਾ ਡਾਟਾ ਇਕੱਠਾ ਕਰਨ ਨੂੰ ਆ, ਤੁਹਾਡੇ ਨੰਬਰ ਲੈਣ ਨੂੰ ਆ ਔਰ ਤਾਂ ਕਿ ਇਹ ਜਿਹੜਾ ਉਹ ਕ- ਨੰਬਰ ਡਾਟਾ ਲੈ ਕੇ ਕਿਸੇ ਵੱਡੀ ਕੰਪਨੀ ਨੂੰ ਦੇ ਕੇ ਇਹ ਉਹਦਾ ਪ੍ਰਚਾਰ ਕਰਨਾ ਸ਼ੁਰੂ ਕਰਨਗੇ, ਜਦ ਕਿ ਉਹ ਸਕੀਮ ਜਿਹੜੀ ਆ ਉਹ ਪੰਜਾਬ ਸਰਕਾਰ ਦੇ ਕੋਲ ਕੋਈ ਹੱਕ ਨਹੀਂ ਆ ਕਿਹਨੂੰ ਉਹ ਦੇਣੀ ਆ। ਇਹ ਸਰਕਾਰ ਕੋਈ ਇਹਨੂੰ ਰੋਕ ਨਹੀਂ ਸਕਦੀ, ਕੋਈ ਇਹਦੇ ਉੱਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਕਰ ਸਕਦੀ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆ, ਐਵੇਂ ਇਹਨਾਂ ਦੀਆਂ ਜਿਹੜੇ ਪਰਚੀ ਦਾ ਜਿਹੜਾ ਇਹਨਾਂ ਨੇ ਦੋ ਦੋ ਬੰਦੇ ਅਪਾਇੰਟ ਕੀਤੇ ਆ, ਇਹਨਾਂ ਦੇ ਗੱਲਾਂ ਬਾਤਾਂ 'ਚ ਨਾ ਆਇਓ। ਜੇ ਕਿਸੇ ਨੂੰ ਇਹ ਮਨਾ ਕਰਦੇ ਆ ਜਾਂ ਕਿਸੇ ਬੰਦੇ ਨੂੰ ਤਕਲੀਫ ਹੁੰਦੀ ਆ, ਕਿਸੇ ਦਾ ਫਾਰਮ ਨਹੀਂ ਭਰਿਆ ਜਾਂਦਾ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਦਾ ਫਾਰਮ ਵੀ ਭਰਾ ਕੇ ਦੇਵਾਂਗੇ, ਅਸੀਂ ਉਹਦੀ ਸਾਰੀ ਉਹ ਗੱਲਬਾਤ ਵੀ ਕਰਕੇ ਦਿਖਾਵਾਂਗੇ। ਔਰ ਜਿਹੜਾ ਅਫਸਰ ਇਹਨਾਂ ਦੀ ਇਹ ਸਕੀਮਾਂ ਦੇ ਵਿੱਚ ਇਹਨਾਂ ਨੂੰ ਇਹ ਝੂਠਾ ਪ੍ਰਚਾਰ ਕਰੂਗਾ ਵੀ ਨਹੀਂ ਨਹੀਂ ਫਲਾਣੇ ਆਮ ਆਦਮੀ ਵਾਲੇ ਵਰਕਰ ਕੋ ਜਾਓ, ਆਮ ਆਦਮੀ ਵਾਲੇ ਬੰਦੇ ਕੋ ਜਾਓ, ਉਹਦਾ ਵੀ ਹਿਸਾਬ ਕਿਤਾਬ ਜਿਹੜਾ ਵਾ ਆਉਣ ਵਾਲੇ ਸਮੇਂ ਚੰਗੀ ਤਰ੍ਹਾਂ ਕਰਾਂਗੇ।